ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਇੱਕ ਨਗ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗਗਨਾ, ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
9804498551।
ਠੀਕ ਹੈ ਵੀਰੇ, ਇੱਕ ਨਗ ਹੈ ਜੀ।
ਹਾਂ, ਪਹਿਲਣ ਵਹਿੜ ਆ ਵੀਰੇ, ਪਲੂਣ ਚਾਰ ਦੰਦ ਆ।
ਬੱਚਾ ਹੀ ਆ ਜੀ।
ਹਾਂ, ਪਹਿਲੇ ਸੂਏ ਸੂਣ।
ਠੀਕ ਹੈ ਵੀਰੇ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਲੈ ਜੂ ਇਹ ਮੇਰੇ ਹਿਸਾਬ ਨਾਲ 5-4 ਦਿਨ ਲੈ ਜੂ, ਵਹਿੜ ਬਣੂ ਬਥੇਰੀ ਹੈ।
ਠੀਕ ਹੈ ਜੀ, ਥਣਾਂ ਦੀ ਗਾਰੰਟੀ ਹੈ ਜੀ?
ਆਵੇ ਨਾ ਬਰੀਕੀਆਂ ਬਰੂ ਥਣਾ ਥੁਣਾ ਇਹ ਤੇ ਜਮਾ ਓਕੇ ਆ।
ਠੀਕ ਆ, ਥੋੜੀਆਂ ਭਰਾਂ ਪਾਈ ਜਾਂਦੀ ਆ ਕਰਮ ਵਾਲੀ।
ਆਹ ਤਾਂ ਭਾਲਾ ਬਾਈ, ਕਿਤੇ ਉਧਰ ਲੈ ਜਾਣੀ ਬਹਿ ਕੇ, ਕਿਤੇ ਉਧਰ ਲੈਣੀ, ਉਹ ਪੱਕੀ ਨੀ ਗੀ, ਪੋਲੀ ਭਾਲਾ ਲੈ।
ਠੀਕ ਹੈ ਜੀ, ਪੋਲਾ ਹੀ ਹੈ ਜੀ।
ਹਾਂ,
ਠੀਕ ਹੈ ਵੀਰੇ, ਕਿੰਨਾ ਪਾਜੂ ਦੁੱਧ ਜੀ?
ਦੁੱਧ ਯਾਰ ਬਾਈ ਜਿਵੇਂ ਜਗਾੜ ਆ ਚੰਗਾ 18-20 ਕਿਲੋ ਚਾਹੀਦਾ।
ਥਣਾਂ ਦੀ ਗਾਰੰਟੀ ਆ?
ਜਮਾ ਓਕੇ ਆ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੰਭੀ ਪਲੀ ਪੂਰੀ ਚੰਗੀ ਹੈ ਜੀ।
ਬਾਈ ਯਾਰ ਚਮਕ ਦਮਕ ਵਾਲੀ ਵੱਛੀ ਆ, ਕੋਈ ਉਹ ਜੀ ਤਾਂ ਹੈ।
ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਜੀ ਹਜੇ, ਤੇ ਬਾਕੀ ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਹੈ।
ਆਇਆ ਪੁੱਤ ਓਏ।
ਸਮਾਂ ਹਜੇ ਲੈ ਜੂਗੀ, ਬਾਈ ਦੱਸਦਾ ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਬਾਕੀ ਥੋੜਾ ਜਿਹਾ ਅੰਗ ਕ੍ਰੋਸ ਹੋਣ ਕਰਕੇ ਫਾਇਦਾ ਹੋ ਜਾਂਦਾ ਵੀਰੇ, ਗਰਮੀ ਆ।
ਬਾਈ ਕ੍ਰੋਸ ਅੰਗ ਜਾਂ ਗਰਮੀ ਰਹਿਤ।
ਸਹੀ ਗੱਲ ਆ, ਗਰਮੀ ਰਹਿਤ ਨਗ ਕਹਿ ਸਕਦੇ ਤੇ ਦੁੱਧ ਚੰਗਾ ਪਾਊ ਸੰਘਣਾ।
ਫੇਰ ਇੱਥੇ ਇੱਥੇ ਖਲਿਆਰ ਕੇ ਵੇਖ।
ਹਵਾਨੇ ਦੀ ਧੱਕ ਤੁਹਾਨੂੰ ਦਿਖਾ ਦਿੰਨੇ ਆ ਜੀ, ਧੁੰਨੀ ਤੋਂ ਲੈ ਕੇ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਵੀ ਧੱਕ ਚੰਗੀ ਆ ਤੇ ਅੱਗੇ ਨੂੰ ਵੀ ਪੂਰੀ ਚੰਗੀ ਆ। ਅਗਾੜੀ 'ਚ ਵੀ ਦੁੱਧ ਕਰਮ ਵਾਲੀ ਦੇ ਚੰਗਾ ਹੋਊਗਾ।
ਠੰਡੀ ਬਹੁਤ ਬਈ ਯਾਰ ਲੈ।
ਬਾਕੀ ਠੰਡੀ ਸੀਲ ਇੰਨੀ ਆ ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ। ਚਾਰ ਹੀ ਥਣ ਆ, ਪੋਟ ਛਾਂਗ ਭੂਰਾ ਵੀ ਨਹੀਂ, ਸੋਹਣਾ ਸਾਈਜ਼ ਆ ਥਣਾਂ ਦਾ।
ਲੈ
ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਚਮਕ ਦਮਕ ਵਾਲੀ ਹੈ, ਸੰਭੀ ਪਲੀ ਪੂਰੀ ਚੰਗੀ ਹੈ ਜੀ। ਮੇਨ ਗੱਲ ਥਣਾਂ ਦੀ ਗਾਰੰਟੀ ਆ, 18-19 ਕਿਲੋ ਦੁੱਧ ਪਾਉਣ ਦਾ ਹੱਕ ਵੀ ਆ।
ਬਰੀਕੀਆਂ ਬਹੁਤ ਆ ਵੀਰੇ ਯਾਰ।
ਬਾਕੀ ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਫੋਨ ਤੇ ਕਰ ਲਾਂਗੇ ਆਪਾਂ।
ਠੀਕ ਹੈ ਜੀ, ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਕਰ ਲਾਂਗੇ।
ਰੇਟ ਫੋਨ।
ਬਾਕੀ ਢਿੱਲਾਂ ਤੁਹਾਨੂੰ ਹਵਾਨੇ 'ਚ ਦਿਖਾ ਦਿੰਨੇ ਆ ਜੀ, ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।